ਅੱਜ ਪੱਚੀ ਜਨਵਰੀ ਬਾਰਾਂ ਵਜੇ ਤੱਕ ਦੀਆਂ ਪੰਜ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਕੱਲ ਨੂੰ ਕਿਸਾਨ ਕਰਨਗੇ ਪੂਰੀ ਦੁਨੀਆ ਨੂੰ ਹੈਰਾਨ, ਪੂਰੀ ਦੁਨੀਆ ਖੜ-ਖੜ ਦੇਖੇਗੀ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ, ਮੁੱਖ ਮੰਤਰੀ ਭਗਵੰਤ ਮਾਨ ਤੇ ਬਿਕਰਮਜੀਤ ਮਜੀਠੀਆ ਭੜਕਿਆ। ਬਿਕਰਮਜੀਤ ਮਜੀਠੀਆ ਨੇ ਵੱਡੇ ਸਵਾਲ ਖੜੇ ਕੀਤੇ ਨੇ, ਅੱਗੇ ਦੱਸਦੇ ਹਾਂ ਪੂਰੀ ਜਾਣਕਾਰੀ। ਅਗਲੀ ਵੱਡੀ ਖਬਰ ਹੈ, ਪਟਵਾਰੀਆਂ ਨੂੰ ਫੜਨ ਦੇ ਲਈ ਕੈਮਰੇ ਲਗਾਏ ਗਏ ਨੇ। ਹੁਣ ਪਟਵਾਰੀਆਂ ਤੇ ਤਹਿਸੀਲਦਾਰਾਂ ਦੇ ਉੱਪਰ ਕੈਮਰੇ ਚੱਲਣਗੇ। ਔਰ ਅਗਲੀ ਵੱਡੀ ਖਬਰ ਹੈ, ਸੋਸ਼ਲ ਮੀਡੀਆ ਨੂੰ ਕੰਟਰੋਲ ਕਰਨ ਲਈ ਕਾਨੂੰਨ ਬਣਾਇਆ ਗਿਆ ਹੈ ਔਰ ਇਸ ਦੇ ਖਿਲਾਫ ਵੱਡਾ ਰੌਲਾ ਪੈ ਗਿਆ ਹੈ। ਅਗਲੀ ਵੱਡੀ ਖਬਰ ਹੈ, S K M ਸੰਯੁਕਤ ਕਿਸਾਨ ਮੋਰਚੇ ਨੇ ਵੱਡਾ ਐਲਾਨ ਕਰ ਦਿੱਤਾ ਹੈ। ਵੱਡੇ ਐਲਾਨ ਨੇ ਸਰਕਾਰ ਨੂੰ ਹੈਰਾਨ ਕਰ ਦਿੱਤਾ ਹੈ। ਅਗਲੀ ਵੱਡੀ ਖਬਰ ਹੈ, ਅਮਰੀਕਾ ਹੱਥ ਕੜੀਆਂ ਤੇ ਜੰਜੀਰਾਂ ਲਾ ਕੇ ਅਮਰੀਕਾ 'ਚ ਰਹਿ ਰਹੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉੱਥੋਂ ਕੱਢ ਰਿਹਾ ਹੈ ਔਰ ਅਮਰੀਕਾ ਨੇ, ਵਾਈਟ ਹਾਊਸ ਨੇ ਤਸਵੀਰਾਂ ਵੀ ਜਾਰੀ ਕੀਤੀਆਂ ਨੇ, ਹੱਥ ਕੜੀਆਂ ਤੇ ਜੰਜੀਰਾਂ ਲਾ ਕੇ ਕਿਸ ਤਰੀਕੇ ਦੇ ਨਾਲ ਜਹਾਜ਼ਾਂ 'ਚ ਭਰ ਕੇ ਕੱਢਿਆ ਜਾ ਰਿਹਾ। ਪੂਰੀ ਖਬਰ ਅੱਗੇ ਦੱਸਦੇ ਹਾਂ। ਹੁਣ ਆਪਾਂ ਸ਼ੁਰੂ ਕਰਦੇ ਹਾਂ। ਕੱਲ ਨੂੰ ਛੱਬੀ ਜਨਵਰੀ ਹੈ, ਗਣਤੰਤਰ ਦਿਵਸ ਹੈ, ਸੰਵਿਧਾਨ ਦਿਵਸ ਹੈ ਔਰ ਕੱਲ ਨੂੰ ਪੂਰੇ ਭਾਰਤ ਦੇ ਵਿੱਚ ਕਿਸਾਨ ਸੜਕਾਂ ਦੇ ਉੱਪਰ ਲੱਖਾਂ ਟਰੈਕਟਰ ਲੈ ਕੇ ਨਿਕਲਣਗੇ। ਕਿਸਾਨਾਂ ਨੇ ਕੱਲ ਨੂੰ ਪੂਰੀ ਦੁਨੀਆ ਨੂੰ ਹੈਰਾਨ ਕਰਨਾ ਹੈ, ਨਾਲ ਹੀ ਭਾਰਤ ਸਰਕਾਰ ਨੂੰ ਵੀ। ਕਿਸਾਨਾਂ ਨੇ ਇਹ ਫੈਸਲਾ ਕੀਤਾ ਸੀ ਕਿ ਛੱਬੀ ਜਨਵਰੀ ਨੂੰ ਅਸੀਂ ਟਰੈਕਟਰ ਮਾਰਚ ਕਰਾਂਗੇ। ਸ਼ੰਭੂ ਖਨੌਰੀ ਤੇ ਲੜਾਈ ਲੜ ਰਹੀਆਂ ਜਥੇਬੰਦੀਆਂ ਵੀ ਤੇ ਸੰਯੁਕਤ ਕਿਸਾਨ ਮੋਰਚਾ ਭਾਰਤ ਦੀਆਂ ਜਥੇਬੰਦੀਆਂ ਵੀ ਸਾਂਝੇ ਤੌਰ ਤੇ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ ਗਿਆ। ਏਕਤਾ ਕਰਨ ਦੇ ਲਈ ਮੀਟਿੰਗਾਂ ਕੀਤੀਆਂ ਗਈਆਂ, ਪਰ ਏਕਤਾ ਸੰਪੂਰਨ ਰੂਪ ਸਿਰੇ ਨਹੀਂ ਚੜ੍ਹ ਸਕੀ। ਪਰ ਸੰਘਰਸ਼ ਦੇ ਸੱਦਿਆਂ ਨੂੰ ਸਾਂਝੇ ਰੂਪ ਦੇ ਵਿੱਚ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਉਸ ਦੇ ਦਰਮਿਆਨ ਕੱਲ ਨੂੰ ਪੂਰੇ ਭਾਰਤ ਦੇ ਵਿੱਚ ਕਿਸਾਨ ਟਰੈਕਟਰ ਮਾਰਚ ਕੱਢਣਗੇ ਔਰ ਇਸ ਸੱਦੇ ਦੇ ਨਾਲ ਭਾਰਤ ਸਰਕਾਰ ਜਿਹੜੀ ਹੈ ਉਹ ਇੱਕ ਵਾਰ ਸੋਚਣ ਲਈ ਮਜਬੂਰ ਹੋ ਰਹੀ ਹੈ। ਅਗਲੀ ਵੱਡੀ ਖਬਰ ਹੈ, ਅਮਰੀਕਾ ਨੇ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਉੱਥੋਂ ਕੱਢਣਾ ਸ਼ੁਰੂ ਕਰ ਦਿੱਤਾ ਹੈ। ਟਰੰਪ ਨੇ ਐਲਾਨ ਕੀਤਾ ਸੀ ਤੇ ਉਹ ਲਾਗੂ ਹੋ ਗਿਆ ਤੇ ਪਹਿਲੀਆਂ ਤਸਵੀਰਾਂ ਵਾਈਟ ਹਾਊਸ ਨੇ ਅਮਰੀਕਾ ਤੋਂ ਜਾਰੀ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਉੱਥੇ ਜਿਹੜੇ ਗੈਰ ਕਾਨੂੰਨੀ ਤੌਰ ਤੇ ਮੁੰਡੇ ਕੁੜੀਆਂ ਜਾ ਕੇ ਰਹਿ ਰਹੇ ਸੀ, ਉਹਨਾਂ ਨੂੰ ਹੱਥ ਕੜੀਆਂ ਜੰਜੀਰਾਂ ਲਾ ਕੇ ਅਮਰੀਕਾ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਅਗਲੀ ਵੱਡੀ ਖਬਰ ਹੈ ਕਿ ਹੁਣ ਪਟਵਾਰੀਆਂ ਨੂੰ ਕੈਮਰੇ ਫੜਨਗੇ। ਹੁਣ ਰਜਿਸਟਰਾਰ ਤੇ ਸਬ ਰਜਿਸਟਰਾਰਾਂ ਦੇ ਦਫ਼ਤਰਾਂ ਦੇ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ ਤੇ ਪਟਵਾਰੀਆਂ ਦੇ ਉੱਪਰ ਦੋ ਦੋ ਕੈਮਰੇ ਲਾਏ ਗਏ ਨੇ। ਇਹ ਕੈਮਰੇ ਜਿਹੜੇ ਨੇ, ਪੰਜਾਬ ਸਰਕਾਰ ਕਹਿੰਦੀ ਹੈ ਲਗਾਤਾਰ ਚੱਲਣਗੇ। ਕੋਈ ਵੀ ਅਧਿਕਾਰੀ ਜੇ ਲੋਕਾਂ ਨਾਲ ਬਦਤਮੀਜ਼ੀ ਕਰਦਾ ਹੈ, ਗਲਤ ਵਿਹਾਰ ਕਰਦਾ ਹੈ, ਰਿਸ਼ਵਤ ਲੈਂਦਾ ਹੈ, ਭ੍ਰਿਸ਼ਟਾਚਾਰ ਕਰਦਾ ਹੈ, ਤਾਂ ਇਹ ਕੈਮਰੇ ਤਿੱਖੀ ਨਜ਼ਰ ਰੱਖਣਗੇ।
ਵੇਖੋ ਜੀ, ਪਟਵਾਰੀਆਂ ਦੇ ਉੱਪਰ ਪਹਿਲਾਂ ਬਹੁਤ ਸਾਰੇ ਦੋਸ਼ ਲੱਗਦੇ ਰਹੇ ਨੇ, ਪਰ ਪਟਵਾਰੀ ਕਹਿੰਦੇ ਰਹੇ ਨੇ ਵੀ ਨਾ ਜੀ, ਅਸੀਂ ਰਿਸ਼ਵਤ ਲੈਂਦੇ ਨਹੀਂ, ਅਸੀਂ ਤਾਂ ਹਰਾਮ ਦਾ ਖਾਂਦੇ ਨਹੀਂ। ਪਰ ਲੋਕ ਕਹਿੰਦੇ ਰਹੇ ਨੇ ਕਿ ਕੁਝ ਇਮਾਨਦਾਰਾਂ ਨੂੰ ਛੱਡ ਕੇ ਕਾਫੀ ਗਿਣਤੀ ਰਿਸ਼ਵਤ ਖਾਂਦੇ ਨੇ। ਪਰ ਹੁਣ ਇਹ ਕੈਮਰੇ ਲੱਗੇ ਨੇ, ਤੁਸੀਂ ਦੱਸਿਓ ਕਿੰਨਾ ਕੁ ਫਰਕ ਕੈਮਰਿਆਂ ਦੇ ਨਾਲ ਰਿਸ਼ਵਤਖੋਰੀ ਨੂੰ ਪਵੇਗਾ। ਅਗਲੀ ਵੱਡੀ ਖਬਰ ਹੈ, ਬਿਕਰਮਜੀਤ ਮਜੀਠੀਆ ਸੀਐਮ ਮਾਨ ਤੇ ਭੜਕਿਆ, ਭਗਵੰਤ ਮਾਨ ਸਰਕਾਰ ਤੇ ਭੜਕਿਆ। ਦੇਖੋ ਜੀ, ਹੋਇਆ ਕੀ, ਦੋ ਗੱਲਾਂ ਵਾਪਰੀਆਂ ਬੀਤੇ ਕੱਲ। ਇੱਕ ਤਾਂ ਜਿਹੜਾ ਚਾਰ ਪੰਜ ਜ਼ਿਲ੍ਹਿਆਂ ਦਾ ਵੱਡਾ ਹਸਪਤਾਲ ਰਜਿੰਦਰਾ ਹਸਪਤਾਲ ਮੈਡੀਕਲ ਕਾਲਜ ਪਟਿਆਲਾ, ਉੱਥੇ ਆਪਰੇਸ਼ਨ ਚੱਲ ਰਿਹਾ ਸੀ ਇੱਕ ਵਿਅਕਤੀ ਦਾ। ਆਪਰੇਸ਼ਨ ਦੇ ਚੱਲਦੇ ਹੋਏ ਲਾਈਟ ਚਲੀ ਗਈ, ਬਿਜਲੀ ਚਲੀ ਗਈ, ਆਪਰੇਸ਼ਨ ਵਿੱਚੇ ਰੋਕਣਾ ਪਿਆ ਔਰ ਫਿਰ ਉੱਥੋਂ ਡਾਕਟਰ ਲਾਈਵ ਹੋਏ ਵੀ ਆਪਰੇਸ਼ਨ ਲਾਈਟ ਜਾਣ ਕਾਰਨ ਵਿੱਚੇ ਰੋਕਣਾ ਪੈ ਰਿਹਾ। ਤਾਂ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੇ ਸਵਾਲ ਖੜੇ ਹੋਏ ਨੇ ਭਗਵੰਤ ਮਾਨ ਸਰਕਾਰ ਤੇ, ਔਰ ਬਿਕਰਮਜੀਤ ਮਜੀਠੀਆ ਨੇ ਸਵਾਲ ਖੜੇ ਕੀਤੇ ਨੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਇਲਾਜ ਕ੍ਰਾਂਤੀ ਦੀਆਂ, ਬਿਜਲੀ ਕ੍ਰਾਂਤੀ ਦੀਆਂ ਗੱਲਾਂ ਕਰਦੀ ਸੀ, ਉਹ ਭਗਵੰਤ ਮਾਨ ਸਰਕਾਰ ਦੇ ਹਸਪਤਾਲਾਂ 'ਚ ਚੱਲਦੇ ਆਪਰੇਸ਼ਨਾਂ ਦੌਰਾਨ ਲਾਈਟ ਚਲੀ ਜਾਂਦੀ ਹੈ, ਬਿਜਲੀ ਚਲੀ ਜਾਂਦੀ ਹੈ ਤੇ ਡਾਕਟਰ ਜਿਹੜੇ ਨੇ ਉਹ ਉੱਥੋਂ ਤਸਵੀਰਾਂ ਜਾਰੀ ਹੁੰਦੀਆਂ ਨੇ ਫਿਰ। ਤਾਂ ਕਿਹੋ ਜਿਹੀ ਕ੍ਰਾਂਤੀ ਹੈ ਇਹ? ਸਵਾਲ ਬਿਕਰਮਜੀਤ ਮਜੀਠੀਆ ਨੇ ਕੀਤੇ ਨੇ। ਖੈਰ, ਮਜੀਠੀਆ ਹੋਰੀ ਤਾਂ ਕੀ ਬੋਲਣਗੇ, ਉਹਨਾਂ ਵੇਲੇ ਵੀ ਬਹੁਤ ਕੁਝ ਗਲਤ ਹੁੰਦਾ ਰਿਹਾ ਉਹਨਾਂ ਦੀ ਸਰਕਾਰ ਵੇਲੇ, ਪਰ ਆਮ ਲੋਕਾਂ ਦੇ ਸਵਾਲ ਨੇ ਕਿ ਇੰਜ ਕਿਉਂ ਹੋ ਰਿਹਾ ਹੈ, ਕਿਉਂ ਨਹੀਂ ਪੁਖਤਾ ਪ੍ਰਬੰਧ ਕੀਤੇ ਗਏ। ਇਹਦਾ ਕਾਰਨ ਇੱਕੋ ਹੀ ਹੈ, ਕਿਉਂਕਿ ਜਿੰਨੇ ਵੀ ਮੰਤਰੀ ਸੰਤਰੀ ਨੇ ਉਹ ਸਾਰੇ ਤਾਂ ਆਪਣਾ ਇਲਾਜ ਵੱਡੇ ਪ੍ਰਾਈਵੇਟ ਹਸਪਤਾਲਾਂ 'ਚ ਜਾ ਕੇ ਕਰਾ ਲੈਂਦੇ ਨੇ, ਜਿੱਥੇ ਸਾਰਾ ਪ੍ਰਬੰਧ ਹੁੰਦਾ। ਇਹ ਹਸਪਤਾਲ ਤਾਂ ਨੇ ਆਮ ਲੋਕਾਂ ਲਈ, ਇਸੇ ਕਰਕੇ ਇਹ ਕੁਝ ਹੁੰਦਾ, ਵਰਨਾ ਨਾ ਹੋਵੇ। ਦੇਖੋ, ਪਹਿਲਾਂ ਬਾਦਲ ਸਾਹਿਬ ਹੋਰੀ, ਉਹਨਾਂ ਦੇ ਪਰਿਵਾਰਾਂ 'ਚ ਜੇ ਕੋਈ ਬਿਮਾਰ ਹੁੰਦਾ ਰਿਹਾ ਤਾਂ ਅਮਰੀਕਾ ਤੱਕ ਜਾ ਕੇ ਉਹ ਇਲਾਜ ਕਰਾਉਂਦੇ ਰਹੇ। ਫਿਰ ਕੈਪਟਨ ਸਾਹਿਬ ਮੁੱਖ ਮੰਤਰੀ ਪੰਜਾਬ 'ਚ ਰਹੇ, ਉਹਨਾਂ ਨੇ ਵੀ ਕਿਹਾ ਸੀ ਇਲਾਜ ਵਧੀਆ ਕਰਤਾ ਪੰਜਾਬ ਦਾ, ਹਸਪਤਾਲ ਵਧੀਆ ਬਣਾਤੇ, ਪਰ ਆਪਦਾ ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਉਹਨਾਂ ਨੇ ਲੰਡਨ 'ਚ ਜਾ ਕੇ ਕਰਾਇਆ, ਲੰਡਨ 'ਚ, ਯੂਕੇ। ਫਿਰ ਭਗਵੰਤ ਮਾਨ ਸਾਹਿਬ ਤੇ ਆਜੋ। ਭਗਵੰਤ ਮਾਨ ਸਾਹਿਬ ਦੋ ਤਿੰਨ ਵਾਰੀ ਬਿਮਾਰ ਹੋਏ ਨੇ ਤੇ ਦੋਵੇਂ ਤਿੰਨੇ ਵਾਰ ਉਹ ਪੰਜਾਬ ਦੇ ਨਾ ਕਿਸੇ ਮੁਹੱਲਾ ਕਲੀਨਿਕ 'ਚ ਗਏ, ਨਾ ਕਿਸੇ ਬਲਾਕ ਦੇ ਜਾਂ ਜ਼ਿਲ੍ਹੇ ਦੇ ਸਰਕਾਰੀ ਹਸਪਤਾਲ 'ਚ ਗਏ। ਕਿੱਥੇ ਗਏ? ਅਪੋਲੋ ਹਸਪਤਾਲ, ਫਿਰ ਫੋਰਟਿਸ। ਤੁਸੀਂ ਦੇਖੋ, ਭਗਵੰਤ ਮਾਨ ਸਾਹਿਬ ਸੀਐਮ ਨੇ ਪੰਜਾਬ ਦੇ, ਔਰ ਜੇਕਰ ਉਹ ਇਲਾਜ ਕ੍ਰਾਂਤੀ ਦੀਆਂ ਗੱਲਾਂ ਕਰਨ ਤੋਂ ਬਾਅਦ ਵੀ ਉਹਨਾਂ ਇਲਾਜ ਕੇਂਦਰਾਂ 'ਚ ਇਲਾਜ ਨਹੀਂ ਕਰਾਉਣ ਜਾਂਦੇ ਜਿੱਥੇ ਆਮ ਜਨਤਾ ਕਰਾਉਂਦੀ ਹੈ, ਤਾਂ ਫਿਰ ਬਾਦਲਾਂ 'ਚ, ਕੈਪਟਨਾਂ 'ਚ ਤੇ ਭਗਵੰਤ ਮਾਨ ਸਾਹਿਬ ਹੋਰਾਂ ਦੀ ਸਰਕਾਰ 'ਚ ਫਿਰ ਫਰਕ ਕੀ ਰਹਿ ਗਿਆ? ਫਿਰ ਕ੍ਰਾਂਤੀ ਤੇ ਇਨਕਲਾਬ ਦੀਆਂ ਗੱਲਾਂ ਕਿੱਧਰ ਗਈਆਂ? ਤੋ ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮੁੱਦਾ ਹੈ।
ਇਸ ਤੋਂ ਅਗਲੀ ਵੱਡੀ ਖਬਰ ਹੈ ਕਿ ਸੰਯੁਕਤ ਕਿਸਾਨ ਮੋਰਚੇ ਨੇ ਕੱਲ ਮੀਟਿੰਗ ਕੀਤੀ ਹੈ ਨਵੀਂ ਦਿੱਲੀ ਦੇ ਵਿੱਚ, ਵੱਡੇ ਐਲਾਨ ਕੀਤੇ ਨੇ। ਸੰਯੁਕਤ ਕਿਸਾਨ ਮੋਰਚੇ ਨੇ ਇਹ ਐਲਾਨ ਕੀਤਾ ਹੈ ਕਿ ਪੂਰੇ ਦੇਸ਼ ਦੀਆਂ ਰਾਜਧਾਨੀਆਂ ਦੇ ਵਿੱਚ ਹੁਣ ਸੰਯੁਕਤ ਕਿਸਾਨ ਮੋਰਚਾ ਪੱਕੇ ਮੋਰਚੇ ਲਾਵੇਗਾ। ਇਸ ਲਈ ਕਿਉਂਕਿ ਨਵਾਂ ਖੇਤੀ ਕਾਨੂੰਨਾਂ ਦਾ ਖਰੜਾ ਜਿਹੜਾ ਭੇਜਿਆ ਗਿਆ ਹੈ ਸੂਬਾ ਸਰਕਾਰਾਂ ਨੂੰ, ਜੇਕਰ ਸੂਬਾ ਸਰਕਾਰਾਂ ਨੇ ਵਿਧਾਨ ਸਭਾਵਾਂ 'ਚ ਉਹ ਰੱਦ ਨਾ ਕੀਤਾ ਤਾਂ ਵੱਡੇ ਮੋਰਚੇ ਰਾਜਧਾਨੀਆਂ ਦੇ ਵਿੱਚ ਲਾਏ ਜਾਣਗੇ। ਕਈ ਸੂਬਿਆਂ ਦੀਆਂ ਰਾਜਧਾਨੀਆਂ 'ਚ ਉਹ ਮੋਰਚੇ ਲਾਉਣ ਦੀ ਪਲੈਨਿੰਗ ਸੰਯੁਕਤ ਕਿਸਾਨ ਮੋਰਚੇ ਨੇ ਕੀਤੀ ਹੈ। ਸੰਯੁਕਤ ਕਿਸਾਨ ਮੋਰਚੇ ਦਾ ਮੰਨਣਾ ਹੈ ਕਿ ਪਹਿਲਾਂ ਵਾਲੇ ਤਿੰਨ ਖੇਤੀ ਕਾਨੂੰਨਾਂ ਨੂੰ ਨਵੇਂ ਖੇਤੀ ਖਰੜੇ ਦੇ ਰਾਹੀਂ ਦੁਬਾਰਾ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਕਹਿੰਦੇ ਨਾ ਬਦਲਿਆ, ਕਾਨੂੰਨ ਉਹੀ ਨੇ, ਨੀਤੀਆਂ ਉਹੀ ਨੇ, ਪਾਲਿਸੀਆਂ ਉਹੀ ਨੇ ਤੇ ਉਹੀ ਕੁਝ ਕਰਨਾ ਚਾਹੁੰਦੀ ਹੈ ਕੇਂਦਰ ਮੋਦੀ ਸਰਕਾਰ। ਔਰ ਦੂਸਰਾ ਵੱਡਾ ਐਲਾਨ ਜਿਹੜਾ ਹੈ ਉਹ ਕਿਸਾਨਾਂ ਨੇ ਕੀਤਾ ਹੈ। ਉਹਨਾਂ ਨੇ ਕਿਹਾ ਕਿ ਪੰਜ ਮਾਰਚ ਤੋਂ ਜਿਹੜਾ ਪੱਕਾ ਮੋਰਚਾ ਰਾਜਧਾਨੀਆਂ ਦੇ ਵਿੱਚ ਲਾਇਆ ਜਾਵੇਗਾ। ਔਰ ਅਗਲਾ ਜਿਹੜਾ ਉਹਨਾਂ ਨੇ ਐਲਾਨ ਕੀਤਾ ਹੈ, ਬਾਰਾਂ ਫਰਵਰੀ ਨੂੰ ਤਾਲਮੇਲ ਕਮੇਟੀ ਦੀ ਫਿਰ ਮੀਟਿੰਗ ਹੋਵੇਗੀ। ਔਰ ਉਧਰ ਜਿਹੜਾ ਸ਼ੰਭੂ ਖਨੌਰੀ ਵਾਲੀਆਂ ਜਥੇਬੰਦੀਆਂ, ਉਹਨਾਂ ਨੇ ਮਹਾਪੰਚਾਇਤ ਕੀਤੀ ਜੰਡਿਆਲਾ ਗੁਰੂ 'ਚ ਔਰ ਉਹਨਾਂ ਨੇ ਵੀ ਉੱਥੇ ਮਤਾ ਪਾਇਆ ਕਿ ਅਸੀਂ ਏਕਤਾ ਕਰਨ ਦੀ ਕੋਸ਼ਿਸ਼ ਕਰਾਂਗੇ ਦੂਜੀਆਂ ਜਥੇਬੰਦੀਆਂ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਉਹਨਾਂ ਦੇ ਨਾਲ। ਕਿਉਂਕਿ ਵੇਖੋ, ਜਦੋਂ ਵੱਡੇ ਮੁੱਦਿਆਂ ਤੇ ਵੱਡੀ ਲੜਾਈ ਲੜਨੀ ਹੈ ਉਦੋਂ ਤਾਂ ਸਾਡੇ ਸਾਹਿਬ ਗੁਰੂ ਗੋਬਿੰਦ ਸਿੰਘ ਨੂੰ ਵੀ ਇੱਕ ਟਾਈਮ ਤੇ ਪਹਾੜੀ ਰਾਜਿਆਂ ਦੇ ਨਾਲ ਸਮਝੌਤਾ ਕਰਨਾ ਪਿਆ ਸੀ। ਉਹਨਾਂ ਨੇ ਕੀਤਾ ਸੀ ਆਪਣੀ ਸੂਝ-ਬੂਝ, ਆਪਣੀ ਮਹਾਨ ਸਮਝ ਦੇ ਨਾਲ। ਤੇ ਅੱਜ ਜੇਕਰ ਕਿਸਾਨਾਂ ਨੇ ਕੋਈ ਵੱਡੀ ਜਿੱਤ ਪ੍ਰਾਪਤ ਕਰਨੀ ਹੈ ਤਾਂ ਇਹਨਾਂ ਨੂੰ ਵੀ ਉਸ ਤਰ੍ਹਾਂ ਕਰਨਾ ਪੈਣਾ ਹੈ। ਆਪਸ ਦੇ ਵਿੱਚ ਏਕਤਾ ਤਾਂ ਕੀਤੇ ਬਿਨਾਂ ਕੰਮ ਲੋਟ ਨਹੀਂ ਆਉਣਾ। ਤਾਂ ਅਗਲੀ ਵੱਡੀ ਖਬਰ ਹੈ ਜਿਹੜੀ ਉਹ ਹੈ ਕਿ ਜਿਹੜੀ ਕੰਗਣਾ ਰਣੌਤ ਦੀ ਫਿਲਮ ਆਈ ਹੈ ਐਮਰਜੈਂਸੀ, ਉਹ ਫਲਾਪ ਹੋਈ ਹੈ, ਸੁਪਰ ਫਲਾਪ ਹੋਈ ਹੈ, ਬੁਰੀ ਤਰ੍ਹਾਂ ਮੂਧੇ ਮੂੰਹ ਡਿੱਗੀ ਹੈ। ਪੰਜਾਬ 'ਚ ਉਹਦਾ ਵਿਰੋਧ ਹੋਇਆ। ਹੁਣ ਖਬਰ ਆਈ ਹੈ ਕਿ ਬਾਹਰ ਯੂਕੇ ਦੇ ਵਿੱਚ ਵੀ ਫਿਲਮ ਦਾ ਵਿਰੋਧ ਹੋਇਆ। ਜਦੋਂ ਫਿਲਮ ਦੀ ਸਕਰੀਨਿੰਗ ਕੀਤੀ ਗਈ ਤਾਂ ਵਿਰੋਧ ਕੀਤਾ ਗਿਆ, ਤਾਂ ਇਹਦੇ ਉੱਪਰ ਭਾਰਤ ਦੇ ਵਿਦੇਸ਼ ਮੰਤਰਾਲੇ ਨੇ ਫਿਰ ਆਪਣਾ ਬਿਆਨ ਦਿੱਤਾ ਵੀ ਇਹ ਪ੍ਰਗਟਾਵੇ ਦੀ ਆਜ਼ਾਦੀ ਨੂੰ ਰੋਕਣ ਦੀ ਕੋਸ਼ਿਸ਼ ਹੈ। ਕਿਸੇ ਦੇ ਵਿਚਾਰ ਫਿਲਮ ਦੇ ਰਾਹੀਂ ਜੇਕਰ ਉਹ ਰੱਖ ਰਿਹਾ ਤਾਂ ਉਹਨੂੰ ਰੱਖਣ ਦੇਣੇ ਚਾਹੀਦੇ ਨੇ। ਜੇਕਰ ਕਿਸੇ ਨੂੰ ਠੀਕ ਨਹੀਂ ਲੱਗਦੇ ਉਹ ਨਾ ਸੁਣੇ, ਜੇ ਗੈਰ ਕਾਨੂੰਨੀ ਲੱਗਦੇ ਨੇ ਤਾਂ ਉਹ ਅਦਾਲਤ ਚਲਾ ਜਾਵੇ, ਪਰ ਇਸ ਤਰ੍ਹਾਂ ਵਿਰੋਧ ਕਰਕੇ ਰੋਕਣਾ ਇਹ ਠੀਕ ਨਹੀਂ ਹੈ। ਬੋਲਣ ਦੀ ਆਜ਼ਾਦੀ ਨੂੰ ਚੋਣਵੇਂ ਢੰਗ ਨਾਲ ਲਾਗੂ ਨਹੀਂ ਕੀਤਾ ਜਾ ਸਕਦਾ। ਵਿਦੇਸ਼ ਮੰਤਰਾਲੇ ਨੇ ਯੂਕੇ ਦੇ ਵਿੱਚ ਐਮਰਜੈਂਸੀ ਫਿਲਮ ਦੇ ਵਿਰੋਧ ਤੇ ਚਿੰਤਾ ਜਤਾਈ ਹੈ। ਤਾਂ ਇਸ ਤੋਂ ਅਗਲੀ ਜਿਹੜੀ ਆਪਾਂ ਮੁੱਖ ਚਰਚਾ ਅੱਜ ਕਰਨੀ ਹੈ ਉਹ ਹੈਗਾ ਜੀ ਜਿਹੜਾ ਕਿਸਾਨਾਂ ਨੇ ਪ੍ਰਦਰਸ਼ਨ ਰੱਖਿਆ।
ਦੇਖੋ, ਕਿਸਾਨਾਂ ਦੀ ਲੜਾਈ ਵੱਡੇ ਪੱਧਰ ਤੇ ਚੱਲ ਰਹੀ ਹੈ। ਕਿਸਾਨ ਜਿਹੜੇ ਨੇ ਉਹ ਐਮਐਸਪੀ ਗਰੰਟੀ ਕਾਨੂੰਨ ਚਾਹੁੰਦੇ ਨੇ ਤੇ ਜਿਹੜਾ ਨਵਾਂ ਖੇਤੀ ਖਰੜਾ ਆਇਆ, ਜਿਹਦੇ ਨਾਲ ਤਿੰਨ ਨਵੇਂ ਕਾਨੂੰਨ ਫਿਰ ਲਾਗੂ ਕੀਤੇ ਜਾਣ ਦੀ ਕੋਸ਼ਿਸ਼ ਹੈ, ਉਹਨਾਂ ਨੂੰ ਰੱਦ ਕਰਾਉਣਾ ਚਾਹੁੰਦੇ ਨੇ। ਕਿਸਾਨੀ ਨੂੰ ਕਰਜ਼ੇ ਚੋਂ ਬਾਹਰ ਕਢਾਉਣ ਦੀ ਕੋਸ਼ਿਸ਼ ਕਿਸਾਨ ਕਰ ਰਹੇ ਨੇ ਔਰ ਜਿਹੜਾ ਹੋਰ ਤਬਕੇ ਨੇ, ਜਿਹੜੇ ਕਿਸਾਨ ਨਹੀਂਗੇ, ਉਹਨਾਂ ਨੂੰ ਇੰਜ ਲੱਗਦਾ ਕਿ ਸ਼ਾਇਦ ਐਮਐਸਪੀ ਗਰੰਟੀ ਕਾਨੂੰਨ ਤਾਂ ਸਿਰਫ ਕਿਸਾਨਾਂ ਦਾ ਮੁੱਦਾ ਹੈ। ਪਰ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਨਹੀਂ, ਬਿਲਕੁਲ ਨਹੀਂ, ਇਹ ਮੁੱਦਾ ਸਿਰਫ ਕਿਸਾਨਾਂ ਦਾ ਨਹੀਂਗਾ। ਇਹ ਮੁੱਦਾ ਜਿਹੜਾ ਹੈ ਇਹ ਪੂਰੇ ਸਮਾਜ ਦੇ ਲੋਕਾਂ ਦਾ ਹੈ, ਮਜ਼ਦੂਰਾਂ ਦਾ ਹੈ, ਸ਼ਹਿਰਾਂ ਵਾਲਿਆਂ ਦਾ ਹੈ, ਮੁਲਾਜ਼ਮਾਂ ਦਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਐਮਐਸਪੀ ਗਰੰਟੀ ਕਾਨੂੰਨ ਜੇਕਰ ਬਣ ਜਾਵੇ ਤਾਂ ਜਦੋਂ ਫਸਲ ਕਿਸਾਨਾਂ ਤੋਂ ਖਰੀਦਣੀ ਹੈ ਉਦੋਂ ਕਿਸਾਨਾਂ ਦੀ ਲੁੱਟ ਖਸੁੱਟ ਨਹੀਂ ਹੋ ਸਕੇਗੀ ਤੇ ਜਦੋਂ ਅੱਗੇ ਜਿਨ੍ਹਾਂ ਕੋਲ ਜ਼ਮੀਨਾਂ ਨਹੀਂ ਉਹਨਾਂ ਨੇ ਅਨਾਜ ਖਰੀਦਣਾ ਹੈ, ਮਜ਼ਦੂਰ ਨੇ, ਸ਼ਹਿਰਾਂ ਵਾਲੇ ਲੋਕ ਨੇ, ਤਾਂ ਉਹਨਾਂ ਦੀ ਲੁੱਟ ਖਸੁੱਟ ਵੀ ਨਹੀਂ ਹੋ ਸਕੇਗੀ। ਮਨਮਰਜ਼ੀ ਦੇ ਰੇਟ ਦੋਨਾਂ ਨੂੰ ਨਹੀਂ ਲਾਏ ਜਾ ਸਕਣਗੇ। ਕਿਸਾਨ ਕਹਿੰਦੇ ਇਸੇ ਲਈ ਅਸੀਂ ਐਮਐਸਪੀ ਗਰੰਟੀ ਕਾਨੂੰਨ ਦੀ ਮੰਗ ਦੇ ਲਈ ਲੜ ਰਹੇ ਹਾਂ ਤਾਂ ਕਿ ਪੂਰੀ ਲੁੱਟ ਖਸੁੱਟ ਬੰਦ ਹੋਵੇ। ਦੂਜਾ, SKM ਨੇ ਜਿਹੜਾ ਕੱਲ ਮੀਟਿੰਗ ਕੀਤੀ ਹੈ ਨਵੀਂ ਦਿੱਲੀ 'ਚ, ਤਾਂ ਉਹਨਾਂ ਨੇ ਜਿਹੜੇ ਨਵੇਂ ਖੇਤੀ ਖਰੜੇ ਦੇ ਖਿਲਾਫ ਮਤਾ ਪਾਸ ਕੀਤਾ ਹੈ, ਉਹਦੇ 'ਚ ਕਿਸਾਨਾਂ ਦਾ ਇਹ ਮੰਨਣਾ ਹੈ ਕਿ ਨਵੇਂ ਖੇਤੀ ਖਰੜੇ ਦੇ ਨਾਲ ਦੁਬਾਰਾ ਤੋਂ ਉਹੀ ਤਿੰਨ ਖੇਤੀ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਹੋ ਰਹੀ ਹੈ ਜਿਹੜੇ ਦਿੱਲੀ 'ਚ ਰੱਦ ਕਰਾਏ ਗਏ ਸੀ। ਤੇਰਾਂ ਮਹੀਨੇ ਕਿਸਾਨਾਂ ਨੇ ਲੰਬੀ ਲੜਾਈ ਦਿੱਲੀ 'ਚ ਲੜੀ, ਚਾਰ ਚੁਫੇਰਿਓਂ ਦਿੱਲੀ ਨੂੰ ਘੇਰਾ ਪਾ ਕੇ ਰੱਖਿਆ ਤੇਰਾਂ ਮਹੀਨੇ। ਸੱਤ ਸੌ ਪੱਚੀ ਕਿਸਾਨਾਂ ਦੀ ਸ਼ਹੀਦੀ ਹੋਈ ਸੀ ਉਸ ਕਿਸਾਨ ਅੰਦੋਲਨ ਦੇ ਵਿੱਚ। ਭਾਰਤ ਦੇ ਇਤਿਹਾਸ ਦਾ ਸਭ ਤੋਂ ਲੰਬਾ ਅੰਦੋਲਨ ਹੋਣ ਦਾ ਮਾਣ ਉਸ ਅੰਦੋਲਨ ਨੂੰ ਪ੍ਰਾਪਤ ਹੈ ਔਰ ਸਭ ਤੋਂ ਵੱਡੀ ਜਿੱਤ, ਕਿਉਂਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਮਾਫੀ ਵੀ ਮੰਗੀ ਸੀ ਤੇ ਮਾਫੀ ਮੰਗ ਕੇ ਤਿੰਨੋਂ ਕਾਨੂੰਨ ਵਾਪਸ ਵੀ ਲਏ ਸੀ। ਔਰ ਹੁਣ ਫਿਰ ਕਿਸਾਨ ਕਹਿੰਦੇ ਨੇ ਕਿ ਬੜੇ ਹੀ ਟੇਢੇ ਤੇ ਹੁਸ਼ਿਆਰੀ ਵਾਲੇ ਤਰੀਕੇ ਦੇ ਨਾਲ ਉਹੀ ਤਿੰਨੇ ਕਾਨੂੰਨ ਜਿਹੜੇ ਨੇ ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਤੁਸੀਂ ਕੀ ਕਹੋਗੇ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।